ਸਤਿ ਸ੍ਰੀ ਅਕਾਲ, ਨਮਸਕਾਰ, ਗੁੱਡ ਮਾਰਨਿੰਗ, ਸਲਾਮ। ਅੱਜ ਦੀ ਵੀਡੀਓ ਵਿੱਚ ਮੈਂ ਗੱਲ ਕਰਾਂਗਾ ਕਿ ਸ਼ੂਗਰ, ਡਾਇਬੀਟੀਜ਼ ਹੁੰਦੀ ਕਿਵੇਂ ਆ, ਇਸ ਦਾ ਡਿਜ਼ੀਜ਼ ਪ੍ਰੋਸੈਸ ਕੀ ਆ, ਕਿ ਕਿਵੇਂ ਇੱਕ ਸਿਹਤਮੰਦ ਬੰਦਾ ਹੌਲੀ-ਹੌਲੀ ਸ਼ੂਗਰ ਵਰਗੀ ਭਿਆਨਕ ਬਿਮਾਰੀ ਨਾਲ ਗ੍ਰਸਤ ਹੋ ਜਾਂਦਾ ਆ। ਕੱਲ੍ਹ ਦੀ ਸ਼ੂਗਰ ਦੀ ਪਹਿਲੀ ਵੀਡੀਓ 'ਚ ਅਸੀਂ ਡਿਸਕਸ ਕੀਤਾ ਸੀ ਕਿ ਪੈਂਕਰੀਆਸ ਦੋ ਹਾਰਮੋਨ ਬਣਾਉਂਦਾ ਆ, ਗਲੂਕਾਗੋਨ ਔਰ ਇਨਸੂਲਿਨ, ਜੋ ਸਾਡੇ ਬਲੱਡ ਵਿੱਚ ਸ਼ੂਗਰ ਨੂੰ ਰੈਗੂਲੇਟ ਕਰਦੇ ਨੇ, ਭਾਵ ਉਹਦਾ ਲੈਵਲ ਸਥਿਰ ਰੱਖਦੇ ਨੇ, ਨਾਰਮਲ ਰੇਂਜ ਦੇ ਵਿੱਚ ਰੱਖਦੇ ਨੇ। ਤੋਂ ਪਹਿਲਾਂ ਥੋੜ੍ਹਾ ਜਿਹਾ ਬੇਸਿਕ ਨਾਰਮਲ ਮੈਕੈਨਿਜ਼ਮ ਨੂੰ, ਨਾਰਮਲ ਫਿਜ਼ੀਓਲੋਜੀ ਨੂੰ ਰਿਫਰੈਸ਼ ਕਰ ਲਈਏ। ਤੋ ਨਾਰਮਲ ਮੈਕੈਨਿਜ਼ਮ ਕੀ ਆ ਕਿ ਅਸੀਂ ਖਾਣਾ ਖਾਧਾ, ਸ਼ੂਗਰ ਵਾਲਾ ਖਾਣਾ ਜਾਂ ਕਾਰਬੋਹਾਈਡਰੇਟ ਖਾਧੇ, ਉਹ ਪਚਣ ਤੋਂ ਬਾਅਦ ਉਹਨਾਂ ਨੇ ਬਲੱਡ ਵਿੱਚ ਗਲੂਕੋਜ਼ ਲੈਵਲ ਵਧਾ ਦਿੱਤਾ। ਉਹਦੇ ਰਿਐਕਸ਼ਨ 'ਚ ਪੈਂਕਰੀਆਸ ਨੇ ਇਨਸੂਲਿਨ ਰਿਲੀਜ਼ ਕੀਤੀ। ਇਨਸੂਲਿਨ ਨੇ ਉਸ ਐਕਸਟਰਾ ਗਲੂਕੋਜ਼ ਨੂੰ ਸਾਂਭ ਕੇ, ਸਮੇਟ ਕੇ ਗਲਾਈਕੋਜਨ ਬਣਾਤਾ, ਔਰ ਜੇ ਉਸ ਤੋਂ ਵੀ ਜ਼ਿਆਦਾ ਸੀਗਾ ਕੈਪੈਸਿਟੀ ਤੋਂ, ਗਲਾਈਕੋਜਨ ਸਟੋਰੇਜ ਕੈਪੈਸਿਟੀ ਤੋਂ ਵੀ, ਤੇ ਐਕਸਟਰਾ ਗਲੂਕੋਜ਼ ਨੂੰ ਫੈਟੀ ਐਸਿਡਸ ਜਾਂ ਫੈਟਸ ਦੇ ਵਿੱਚ ਕਨਵਰਟ ਕਰਕੇ ਉਸਨੇ ਸਾਡੇ ਫੈਟੀ ਟਿਸ਼ੂ ਦੇ ਵਿੱਚ ਵਾਧਾ ਕਰਤਾ। ਤੇ ਜਦੋਂ ਇਨਸਾਨ ਨੇ ਅੱਗੇ ਚੱਲ ਕੇ ਅਗਲੇ 7-8 ਘੰਟੇ ਕੁਝ ਖਾਧਾ ਨਹੀਂ, ਐਕਸਰਸਾਈਜ਼ ਕੀਤੀ, ਕੋਈ ਵਰਕ ਕੀਤਾ, ਕੋਈ ਮਿਹਨਤ ਕੀਤੀ, ਕੋਈ ਕੰਮ ਕੀਤਾ, ਤਾਂ ਹੌਲੀ ਹੌਲੀ ਉਹ ਸ਼ੂਗਰ ਵਰਤੀ ਜਾਂਦੀ ਆ। ਜਦੋਂ ਸ਼ੂਗਰ ਘਟਣ ਲੱਗਦੀ ਆ ਤਾਂ ਉਹਦੇ ਰਿਸਪਾਂਸ ਵਿੱਚ ਕੀ ਨਿਕਲਦਾ ਆ? ਇਨਸੂਲਿਨ ਦਾ ਆਪੋਜ਼ਿਟ ਹਾਰਮੋਨ, ਜਾਣੀ ਕਿ ਗਲੂਕਾਗੋਨ। ਔਰ ਗਲੂਕਾਗੋਨ ਕੀ ਕਰਦਾ ਆ? ਜਿਹੜੀ ਗਲਾਈਕੋਜਨ ਲਿਵਰ ਵਿੱਚ ਔਰ ਮਸਲਸ ਦੇ ਵਿੱਚ ਸਟੋਰਡ ਆ, ਉਸ ਨੂੰ ਵਾਟਰ ਐਡ ਕਰਕੇ ਕਨਵਰਟ ਕਰਦਾ ਆ ਵਾਪਸ ਗਲੂਕੋਜ਼ 'ਚ ਤੇ ਬਲੱਡ ਨੂੰ ਵਾਪਸ ਗਲੂਕੋਜ਼ ਸਪਲਾਈ ਕਰਦਾ ਆ ਔਰ ਬਲੱਡ ਉਹਨੂੰ ਯੂਜ਼ ਕਰਦਾ ਰਹਿੰਦਾ ਆ। ਸੋ ਹੁਣ ਇੰਨਾ ਸਮਝ ਕੇ ਮੈਂ ਤੁਹਾਨੂੰ ਦੱਸਾਂਗਾ ਕਿ ਸ਼ੂਗਰ ਹੁੰਦੀ ਕਿਵੇਂ ਆ। ਮੈਂ ਤੁਹਾਨੂੰ ਥੋੜ੍ਹਾ over simplified process, disease process ਦੱਸਦਾ ਆ। ਸ਼ਾਇਦ ਜਿਹੜੇ ਡਾਕਟਰਸ ਨੇ ਉਹ ਇਹਦੇ ਨਾਲ ਸਹਿਮਤ ਨਹੀਂ ਹੋਣਗੇ, ਇਹਦੇ ਵਿੱਚ ਕਈ ਗਲਤੀਆਂ ਕੱਢਣਗੇ, ਬਟ ਸਮਝਣ ਦੀ ਖਾਤਰ ਮੈਂ ਇਹਨੂੰ ਓਵਰ ਸਿੰਪਲੀਫਾਈ ਕਰਕੇ ਸਮਝਾਉਣ ਦੀ ਕੋਸ਼ਿਸ਼ ਕਰਦਾ ਆ। ਇੱਕ ਮੰਨ ਲਓ ਇੱਕ ਸਧਾਰਨ ਇਨਸਾਨ ਆ, ਉਹਦਾ ਸਿਡੈਂਟਰੀ ਲਾਈਫ ਸਟਾਈਲ ਆ, ਉਹ ਜ਼ਿਆਦਾ ਕੰਮ ਨਹੀਂ ਕਰਦਾ, ਜ਼ਿਆਦਾ ਸਰੀਰਕ ਮਿਹਨਤ ਨਹੀਂ ਕਰਦਾ, ਉਹ ਬੈੱਡ ਤੇ ਪਿਆ ਰਹਿੰਦਾ ਆ, ਸੋਫੇ ਤੇ ਬੈਠਾ ਟੀਵੀ ਦੇਖਦਾ ਰਹਿੰਦਾ, ਫੋਨ ਤੇ ਲੱਗਾ ਰਹਿੰਦਾ, ਵਿਹਲਾ ਗੱਪਾਂ ਮਾਰਦਾ ਰਹਿੰਦਾ ਆ, ਕੰਮ ਨਹੀਂ ਕਰਦਾ ਔਰ ਉਹ ਖਾਣ ਪੀਣ ਦਾ ਸ਼ੌਕੀਨ ਆ। ਉਹ ਸਵੇਰੇ ਉੱਠੇ, ਚਾਹ ਪੀਤੀ, ਨਾਲ ਬਿਸਕਿਟ ਖਾਧੇ, ਕੋਈ ਬੂੰਦੀ, ਮੱਠੀਆਂ ਖਾਧੀਆਂ।
ਹੌਲੀ ਹੌਲੀ ਉੱਠੇ, ਵਾਸ਼ਰੂਮ ਗਏ, ਨਹਾਤਾ ਧੋਤਾ, 9-10 ਵਜੇ ਤਿੰਨ ਚਾਰ ਆਲੂ ਵਾਲੇ ਪਰੌਂਠੇ ਬਟਰ ਨਾਲ ਖਾ ਲਏ, ਨਾਲ ਆਮਲੇਟ ਲੈ ਲਿਆ, ਦਹੀਂ ਲੈ ਲਿਆ ਔਰ ਨਾਲ ਚਾਹ ਦਾ ਇੱਕ ਮੱਗ ਪੀ ਲਿਆ ਐਡਾ ਵੱਡਾ, ਜਾਂ ਦੁੱਧ ਪੀ ਲਿਆ। ਫੇਰ ਉਸ ਤੋਂ ਬਾਅਦ ਜੀ ਕੀਤਾ ਤੇ ਕੋਈ ਬੱਚੇ ਦੀ ਚਾਕਲੇਟ ਪਈ ਹੈ ਤੇ ਉਹ ਫੜ ਕੇ ਖਾ ਲਈ। 1 ਵਜੇ ਦਿਲ ਕੀਤਾ ਤੇ ਚਲੋ ਮੈਗੀ ਖਾ ਲਈਏ। 2 ਵਜੇ ਜੀ ਲੰਚ ਦਾ ਟਾਈਮ ਹੋ ਗਿਆ ਆ, ਹੁਣ ਲਿਆਓ ਕੁਝ, ਲੂਣ ਵਾਲੇ ਚੌਲ ਬਣਾ ਲਏ, ਵੈਜ ਫਰਾਈਡ ਰਾਈਸ ਬਣਾ ਲਏ, ਉਹ ਖਾ ਲਏ ਸੌਸ ਨਾਲ, ਦਹੀਂ ਨਾਲ। ਔਰ ਲਗਾਤਾਰ, ਔਰ ਉਹਦੇ ਵਿੱਚ ਕੀ ਹੁੰਦਾ ਆ ਕਿ ਮੈਟਾਬੋਲਿਜ਼ਮ ਇੱਕੋ ਡਾਇਰੈਕਸ਼ਨ 'ਚ ਹੀ ਫਲੋ ਕਰਦਾ ਆ, ਯੂਨੀ ਡਾਇਰੈਕਸ਼ਨਲ, ਇੱਕੋ ਡਾਇਰੈਕਸ਼ਨ 'ਚ ਹੀ, ਕਿ ਖਾਣਾ ਖਾਧਾ, ਬਾਡੀ ਦੇ ਵਿੱਚੋਂ ਅੰਤੜੀਆਂ ਦੇ ਵਿੱਚ, ਸਟਮਕ 'ਚ ਗਿਆ, ਉੱਥੇ ਡਾਈਜੈਸਟ ਹੋਇਆ, ਪਚਿਆ, ਸਿੰਪਲਰ ਮੋਲੀਕਿਊਲਸ 'ਚ ਕਨਵਰਟ ਹੋਇਆ। ਜਿਹੜੇ ਖਾਣੇ ਵਿੱਚ ਮੌਜੂਦ ਸੁਕਰੋਜ਼ ਸੀਗੀ ਜਾਂ ਸਿੰਪਲਰ ਕਾਰਬੋਹਾਈਡਰੇਟ ਸੀਗੇ, ਕੰਪਲੈਕਸ ਕਾਰਬੋਹਾਈਡਰੇਟ ਸੀਗੇ, ਸਟਾਰਚ ਸੀਗੀ, ਉਹ ਪਚਣ ਤੋਂ ਬਾਅਦ ਗਲੂਕੋਜ਼ 'ਚ ਕਨਵਰਟ ਹੋ ਗਈ। ਗਲੂਕੋਜ਼ ਬਲੱਡ 'ਚ ਐਬਜ਼ੌਰਬ ਹੋਇਆ, ਗਲੂਕੋਜ਼ ਦਾ ਲੈਵਲ ਵਧਿਆ, ਉਹਦੇ ਰਿਸਪੌਂਸ 'ਚ ਇਨਸੂਲਿਨ ਰਿਲੀਜ਼ ਹੋਈ। ਇਨਸੂਲਿਨ ਨੇ ਕੀ ਕਿਹਾ ਐਕਸਟਰਾ ਗਲੂਕੋਜ਼ ਨੂੰ ਕਿ ਚਲੋ ਬਾਡੀ ਵਿੱਚ ਫੈਲ ਜਾਓ, ਸਾਰੇ ਸੈੱਲਾਂ ਤੱਕ ਉਹਨੂੰ ਪਹੁੰਚਾਇਆ, ਸੈੱਲਾਂ ਨੂੰ ਕਿਹਾ ਇਹਨੂੰ ਅੰਦਰ ਲਓ, ਵਰਤੋ। ਕੁਝ ਗਲੂਕੋਜ਼ ਉਹ ਜਿੰਨੀ ਕੁ ਸਟੋਰ ਕਰ ਸਕਦਾ ਸੀ, ਇਨਸੂਲਿਨ ਨੇ ਗਲਾਈਕੋਜਨ ਬਣਾਤੀ। ਹੁਣ ਮੰਨ ਲਓ ਲਿਵਰ ਵੀ ਨੱਕੋ ਨੱਕ ਆਇਆ ਆ, ਮਤਲਬ ਉਹ ਜਿੰਨੀ ਗਲਾਈਕੋਜਨ ਸਟੋਰ ਕਰ ਸਕਦਾ ਸੀ। ਗਲਾਈਕੋਜਨ ਕੀ ਆ? ਗਲੂਕੋਜ਼ ਦੀ ਸਟੋਰੇਜ ਵਾਲੀ ਫਾਰਮ। ਲਿਵਰ ਦੀ ਕਪੈਸਿਟੀ ਫੁੱਲ ਆ, ਮਸਕੂਲਰ ਟਿਸ਼ੂ ਦੀ ਕਪੈਸਿਟੀ ਫੁੱਲ ਆ, ਫੇਰ ਵੀ ਗਲੂਕੋਜ਼ ਬਲੱਡ ਚ ਆਈ ਜਾ ਰਿਹਾ ਆ। ਇਨਸੂਲਿਨ ਉਹਨੂੰ ਬਾਡੀ ਦੇ ਸੈੱਲਸ ਦੇ ਵਿੱਚ ਭੇਜ ਰਿਹਾ ਆ ਕਿ ਇਹਨੂੰ ਟੇਕ ਇਨ ਕਰ ਲਓ, ਇਹਨੂੰ ਲੈ ਲਓ, ਇਹਨੂੰ ਵਰਤੋ, ਇਹਨੂੰ ਬਰਨ ਕਰੋ ਊਰਜਾ ਲਈ। ਸੈੱਲਸ, ਇਹ ਸਰਕਲ ਚੱਲਦਾ ਰਹਿੰਦਾ ਆ। ਉਹ ਬੰਦਾ ਖਾਈ ਜਾਂਦਾ ਆ ਔਰ ਉਹ ਹੌਲੀ ਹੌਲੀ ਐਕਸਟਰਾ ਗਲੂਕੋਜ਼ ਨਾਲ ਮੋਟਾਪਾ ਆਈ ਜਾਂਦਾ ਆ, ਕਿਉਂਕਿ ਐਕਸਟਰਾ ਗਲੂਕੋਜ਼ ਫਿਰ ਫੈਟਸ ਕਨਵਰਟ ਹੋਈ ਜਾਂਦੀ ਆ, ਮੋਟਾਪਾ ਵੱਧਦਾ ਜਾਂਦਾ ਆ, ਪਰ ਉਹਦਾ ਸਿਡੈਂਟਰੀ ਲਾਈਫ ਸਟਾਈਲ ਜਾਰੀ ਰਹਿੰਦਾ ਆ। ਮੋਟਾਪਾ ਵਧਣ ਨਾਲ ਕੀ ਹੁੰਦਾ ਆ ਕਿ ਸਾਡੇ ਬਾਡੀ ਦੇ ਸੈੱਲਸ ਜਿਹੜੇ ਆ, ਉਹਨਾਂ ਵਿੱਚ ਇਨਸੂਲਿਨ ਦਾ ਰੈਜ਼ਿਸਟੈਂਸ ਪੈਦਾ ਹੋ ਜਾਂਦਾ ਆ। ਭਾਵ ਸੈੱਲਸ ਜਿਹੜੇ ਨੇ, ਉਹ ਇਨਸੂਲਿਨ ਦੇ ਅੱਗੇ ਇੱਕ ਤਰ੍ਹਾਂ ਹੱਥ ਜੋੜ ਦਿੰਦੇ ਨੇ ਕਿ ਤੂੰ ਤੇ ਬਾਈ ਇਹ ਰੋਜ਼ ਦਾ ਹੀ ਕੰਮ ਫੜ ਲਿਆ, ਇਹ ਬੰਦਾ ਖਾਈ ਜਾਂਦਾ, ਖਾਈ ਜਾਂਦਾ, ਬਲੱਡ 'ਚ ਗਲੂਕੋਜ਼ ਆਈ ਜਾਂਦਾ, ਆਈ ਜਾਂਦਾ, ਤੇ ਤੂੰ ਗਲੂਕੋਜ਼ ਦੇ ਟੋਕਰੇ ਭਰ ਭਰ ਕੇ ਸਾਡੇ ਬੂਹੇ ਅੱਗੇ ਲੈ ਆਉਣਾ ਆ ਕਿ ਰੱਖੋ ਇਹਨੂੰ ਅੰਦਰ, ਸਟਾਓ ਇਹਨੂੰ ਅੰਦਰ, ਵਰਤੋ ਇਹਨੂੰ, ਅਸੀਂ ਇੰਨੀ ਊਰਜਾ ਕੀ ਕਰਨੀ? ਇਹ ਬੰਦਾ ਤੇ ਤੁਰਦਾ ਹੀ ਨਹੀਂ, ਇਹ ਬੰਦਾ ਨਾ ਸੈਰ ਕਰਦਾ, ਨਾ ਦੌੜਦਾ, ਨਾ ਕੋਈ ਦਿਮਾਗੀ ਕੰਮ ਕਰਦਾ, ਇਹ ਬੈਠਾ ਟੀਵੀ ਵੇਂਹਦਾ ਰਹਿੰਦਾ, ਮੋਬਾਈਲ ਨਾਲ ਚੰਬੜਿਆ ਰਹਿੰਦਾ, ਗੱਪਾਂ ਮਾਰਦਾ ਰਹਿੰਦਾ, ਬੋਹੜ ਥੱਲੇ ਬੈਠਾ ਰਹਿੰਦਾ, ਤਾਸ਼ ਖੇਡਦਾ ਰਹਿੰਦਾ, ਇਹਨੂੰ ਤੇ ਕੰਮ ਹੀ ਕੋਈ ਨਹੀਂ ਹੈ, ਜਾਂ ਫਿਲਮਾਂ ਵੇਂਹਦਾ ਰਹਿੰਦਾ ਆ।
ਤੇ ਊਰਜਾ ਮੈਂ ਕੀ ਕਰਾਂ? ਸੈੱਲ ਕਹਿੰਦੇ ਕਿ ਊਰਜਾ ਸਾਨੂੰ ਚਾਹੀਦੀ ਨਹੀਂ। ਉਹ ਹੌਲੀ ਹੌਲੀ ਸੈੱਲਸ ਜਿਹੜੇ ਨੇ ਨਾ, ਇਨਸੂਲਿਨ ਦੀ ਇਸ ਆਦਤ ਤੋਂ ਕਿ ਤੂੰ ਟੋਕਰੇ ਜਿਹੜੇ ਲਈ ਆਉਣਾ ਗਲੂਕੋਜ਼ ਦੇ, ਤੋਂ ਅੱਕ ਜਾਂਦੇ ਨੇ ਤੇ ਇਨਸੂਲਿਨ ਅੱਗੇ ਹੱਥ ਜੋੜ ਦਿੰਦੇ ਨੇ। ਤੇ ਜਿਉਂ-ਜਿਉਂ ਮੋਟਾਪਾ ਵੱਧਦਾ ਆ, ਉਹਦੇ ਨਾਲ ਵੀ ਇਨਸੂਲਿਨ ਰੈਜ਼ਿਸਟੈਂਸ ਵੱਧਦਾ ਆ। ਤਾਂ ਹੁੰਦਾ ਕੀ ਆ ਕਿ ਅਲਟੀਮੇਟਲੀ ਜਿਹੜੇ ਬਾਡੀ ਦੇ ਸੈੱਲਸ ਨੇ, ਉਹ ਇਨਸੂਲਿਨ ਦੇ ਆਖੇ ਲੱਗ ਕੇ ਗਲੂਕੋਜ਼ ਨੂੰ ਟੇਕ ਇਨ ਨਹੀਂ ਕਰਦੇ ਤੇ ਇਨਸੂਲਿਨ ਰੈਜ਼ਿਸਟੈਂਸ ਹੋ ਜਾਂਦਾ। ਫਿਰ ਕੀ ਹੁੰਦਾ? ਉਹਦੇ ਰਿਸਪਾਂਸ 'ਚ ਪੈਂਕਰੀਆਸ ਹੋਰ ਜ਼ਿਆਦਾ ਇਨਸੂਲਿਨ ਪ੍ਰੋਡਿਊਸ ਕਰਦੇ ਆ ਕਿ ਸੈੱਲਸ ਇਨਸੂਲਿਨ ਦੇ ਆਖੇ ਨਹੀਂ ਲੱਗ ਰਹੇ, ਚਲੋ ਥੋੜੀ ਹੋਰ ਇਨਸੂਲਿਨ ਭੇਜੋ, ਜ਼ਿਆਦਾ ਫੌਜ ਭੇਜੋ, ਸੈੱਲਸ ਨੂੰ ਡਰਾਓ। ਜ਼ਿਆਦਾ ਇਨਸੂਲਿਨ ਜਦੋਂ ਬਾਹਰ ਖੜੀ ਹੋਏਗੀ ਇਹਨਾਂ ਦੇ ਬੂਹੇ ਤੇ, ਤੇ ਆਪੇ ਲੈਣਗੇ ਗਲੂਕੋਜ਼ ਨੂੰ। ਉਹ ਪੈਂਕਰੀਆਸ ਰਿਸਪਾਂਸ ਦੇ ਵਿੱਚ ਕਿ ਸੈੱਲਸ ਢੀਠ ਹੋ ਗਏ ਨੇ, ਇਹ ਇਨਸੂਲਿਨ ਦੇ ਆਖੇ ਨਹੀਂ ਲੱਗ ਰਹੇ, ਉਹ ਜ਼ਿਆਦਾ ਇਨਸੂਲਿਨ ਬਣਾਉਂਦੇ ਨੇ। ਉਹ ਜ਼ਿਆਦਾ ਇਨਸੂਲਿਨ ਨਾਲ ਕੁਝ ਦੇਰ ਤੇ ਗੱਡੀ ਚੱਲਦੀ ਆ, ਸੈੱਲਸ ਆਖੇ ਲੱਗਦੇ ਨੇ, ਬਟ ਅਲਟੀਮੇਟਲੀ ਜ਼ਿਆਦਾ ਇਨਸੂਲਿਨ ਦੇ ਲੈਵਲ ਦੇ ਪ੍ਰਤੀ ਵੀ ਰੈਜ਼ਿਸਟੈਂਸ ਪੈਦਾ ਹੋ ਜਾਂਦਾ ਆ, ਤੋ ਟਾਈਪ 2 ਡਾਇਬੀਟੀਜ਼ ਪੈਦਾ ਹੋ ਜਾਂਦੀ ਆ। ਮਤਲਬ ਸੈੱਲਸ ਟੋਟਲ ਇਨਸੂਲਿਨ ਦੇ ਆਖੇ ਲੱਗਣਾ ਬੰਦ ਹੋ ਜਾਂਦੇ ਨੇ ਔਰ ਉਹ ਗਲੂਕੋਜ਼ ਨੂੰ ਵਰਤ ਨਹੀਂ ਪਾਉਂਦੇ। ਗਲੂਕੋਜ਼ ਬਲੱਡ ਦੇ ਵਿੱਚ ਹੀ ਅਕਿਊਮੂਲੇਟ ਹੋ ਜਾਂਦਾ ਆ ਤੇ ਬਲੱਡ ਦੇ ਵਿੱਚ ਸ਼ੂਗਰ ਦਾ ਲੈਵਲ ਨਿਰੰਤਰ ਹਾਈ ਰਹਿੰਦਾ ਆ ਤੇ ਉਹਨੂੰ ਕੀ ਕਹਿੰਦੇ ਆ? ਸ਼ੂਗਰ ਹੋ ਗਈ ਆ। ਔਰ ਫਿਰ ਐਡਿਡ ਪ੍ਰੋਬਲਮ ਉਦੋਂ ਆਉਂਦੀ ਆ ਕਿ ਐਕਸਟਰਾ ਇਨਸੂਲਿਨ ਬਣਾ ਬਣਾ ਕੇ, ਇਨਸੂਲਿਨ ਪੈਂਕਰੀਆਸ ਦੇ ਵਿੱਚ ਇੱਕ ਸਪੈਸੀਫਾਈਡ ਸੈਲਸ ਹੁੰਦੇ ਨੇ, ਬੀਟਾ ਸੈਲਸ। ਬੀਟਾ ਸੈਲਸ ਇਨਸੂਲਿਨ ਬਣਾਉਂਦੇ ਨੇ। ਹੁਣ ਹੋ ਕੀ ਰਿਹਾ ਸੀ ਕਿ ਸੈਲਸ ਦਾ ਰੈਜ਼ਿਸਟੈਂਸ ਇਨਸੂਲਿਨ ਪ੍ਰਤੀ ਵਧਣ ਨਾਲ ਪੈਂਕਰੀਆਸ ਹੋਰ ਜ਼ਿਆਦਾ ਇਨਸੂਲਿਨ ਬਣਾਉਣ ਲਈ ਮਜਬੂਰ ਸੀਗੇ ਔਰ ਉਹ ਲਗਾਤਾਰ ਬੀਟਾ ਸੈਲਸ ਇਨਸੂਲਿਨ ਬਣਾਉਣ ਵਾਲੇ ਜ਼ਿਆਦਾ ਕੰਮ ਕਰ ਰਹੇ ਸੀ। ਪਰ ਅਲਟੀਮੇਟਲੀ ਕੀ ਹੁੰਦਾ ਆ ਕਿ ਉਹ ਬੀਟਾ ਸੈਲਸ ਵੀ ਐਗਜ਼ੌਸਟ ਹੋ ਜਾਂਦੇ ਨੇ, ਉਹ ਵੀ ਆਪਣਾ ਮੈਕਸਿਮਮ ਪੋਟੈਂਸ਼ੀਅਲ ਉਹਨਾਂ ਦਾ ਰੀਚ ਹੋ ਜਾਂਦਾ ਆ ਕਿ ਉਹ ਇੱਕ ਲੈਵਲ ਤੋਂ ਉੱਪਰ ਇਨਸੂਲਿਨ ਬਣਾ ਹੀ ਨਹੀਂ ਸਕਦੇ ਔਰ ਉਹ ਬੀਟਾ ਸੈਲਸ ਐਗਜ਼ੌਸਟ ਹੋ ਜਾਂਦੇ ਨੇ ਜਾਂ ਉਹ ਡੈਮੇਜ ਹੋ ਜਾਂਦੇ ਨੇ ਰੇਡੀਏਸ਼ਨ ਨਾਲ ਕਈ ਵਾਰੀ, ਕਿ ਜੇ ਬੰਦੇ ਨੂੰ ਕਿਸੇ ਕਿਸਮ ਦੀ ਰੇਡੀਏਸ਼ਨ ਦਾ ਐਕਸਪੋਜ਼ਰ ਆ ਤਾਂ, ਜਾਂ ਉਹ ਕਈ ਵਾਰੀ ਸ਼ੂਗਰ ਦੀਆਂ ਗਲਤ ਦਵਾਈਆਂ ਦੀ ਚੋਇਸ ਕਰਨ ਨਾਲ। ਕੁਝ ਸ਼ੂਗਰ ਦੀਆਂ ਵੀ ਅਜਿਹੀਆਂ ਦਵਾਈਆਂ ਨੇ ਜਿਹੜੀਆਂ ਖੁਦ ਸ਼ੁਰੂ 'ਚ ਤੇ ਬੀਟਾ ਸੈਲਸ ਨੂੰ ਪੋਕ ਕਰਦੀਆਂ ਨੇ, ਸਟਿਮੂਲੇਟ ਕਰਦੀਆਂ ਨੇ ਜ਼ਿਆਦਾ ਇਨਸੂਲਿਨ ਬਣਾਉਣ ਲਈ, ਬਟ ਅਲਟੀਮੇਟਲੀ ਉਹ ਦਵਾਈਆਂ ਜ਼ਿਆਦਾ ਖਾਣ ਨਾਲ ਬੀਟਾ ਸੈਲਸ ਵੀ ਡੈਮੇਜ ਹੋ ਜਾਂਦੇ ਨੇ ਔਰ ਉਹ ਇਨਸੂਲਿਨ ਦੀ ਪ੍ਰੋਡਕਸ਼ਨ ਵੀ ਘਟ ਜਾਂਦੀ ਆ। ਸੋ ਸ਼ੁਰੂ ਵਿੱਚ ਜਿਹੜੀ ਟਾਈਪ 2 ਡਾਇਬੀਟੀਜ਼ ਆ, ਜਿਹਨੂੰ ਆਪਾਂ ਕਹਿੰਦੇ ਆ ਕਿ ਇਹਦਾ ਇਨਸੂਲਿਨ ਨਾਲ ਜ਼ਿਆਦਾ ਸੰਬੰਧ ਨਹੀਂ ਆ, ਕਿ ਇਹ ਸਿਰਫ ਸੈਲਸ ਦਾ ਇਨਸੂਲਿਨ ਦੇ ਪ੍ਰਤੀ ਰੈਜ਼ਿਸਟੈਂਸ ਹੋਣ ਕਰਕੇ ਬਣਦੀ ਆ, ਉਹਦੇ ਦੋ ਫੈਕਟਰ ਹੋ ਜਾਂਦੇ ਨੇ ਕਿ ਭਾਵ ਸੈਲਸ ਵੀ ਇਨਸੂਲਿਨ ਦੇ ਆਖੇ ਨਹੀਂ ਲੱਗ ਰਹੇ ਤੇ ਉੱਪਰੋਂ ਪੈਂਕਰੀਆਸ ਦੇ ਵਿੱਚ ਵੀ ਇਨਸੂਲਿਨ ਦੀ ਪ੍ਰੋਡਕਸ਼ਨ ਘਟ ਗਈ ਆ। ਤੋ ਡਿਜ਼ੀਜ਼ ਪ੍ਰੋਸੈਸ ਉਦੋਂ ਕਾਫੀ ਕੰਪਲਿਕੇਟਡ ਹੋ ਜਾਂਦਾ ਆ। ਉਦੋਂ ਇੱਕ ਤਰ੍ਹਾਂ ਕਹਿ ਲਓ ਕਿ ਤੁਹਾਨੂੰ ਫੁੱਲ ਬਲੋਨ ਡਾਇਬੀਟੀਜ਼ ਹੋ ਜਾਂਦੀ ਆ ਔਰ ਉਸ ਵਕਤ ਸਾਡੇ ਸੈਲਸ ਗਲੂਕੋਜ਼ ਜਿਹੜਾ ਬਲੱਡ 'ਚ ਪਿਆ, ਉਹਨੂੰ ਬਿਲਕੁਲ ਵਰਤ ਨਹੀਂ ਪਾਉਂਦੇ। ਤੇ ਸੋ ਇਹ ਸੀਗਾ ਬਰੀਫਲੀ ਕਿ ਡਾਇਬੀਟੀਜ਼ ਹੁੰਦੀ ਕਿਵੇਂ ਆ। ਮੇਰਾ ਖਿਆਲ ਆ, ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਜੇ ਤੁਹਾਨੂੰ ਪਸੰਦ ਆਈ ਆ ਤਾਂ ਪਲੀਜ਼ ਕੰਸੀਡਰ ਕਰਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦਾ, ਇਸ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨ ਦਾ। ਤੋ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, thank you. ਮਿਲਦੇ ਹਾਂ ਅਗਲੀ ਵੀਡੀਓ ਵਿੱਚ। Again, thank you.